ਤੁਸੀਂ ਵੇਖੋਗੇ ਸਾਂਈਸ ਦੀ ਜੋ ਡਿਵੈਲਪਮੈਂਟ ਹੈ ਉਹ ਲਗਭਗ ਮੋਸਟਲੀ ਜ਼ਿਆਦਾਤਰ ਜਿਹੜੀ ਹੈ ਉਹ 17ਵੀਂ ਸਦੀ ਦੇ ਵਿੱਚ ਸਟਾਰਟ ਹੋਈ ਹੈ। ਚਾਹੇ ਉਹ ਗਲੈਲੀਓ ਦੇ ਵੱਲੋਂ ਮਾਈਕਰੋਸਕੋਪ, ਦੂਰਬੀਨ ਦੀ ਖੋਜ ਦੀ ਗੱਲ ਕਰੀਏ, ਚਾਹੇ ਡਾਰਵਿਨ ਦੀ ਫਿਲੋਸਫੀ ਦੀ ਗੱਲ ਕਰੀਏ, ਚਾਹੇ ਜਾਰਜ ਲਿਟਮੇਨ ਦੀ ਗੱਲ ਕਰੀਏ, ਚਾਹੇ ਅਲਬਰਟ ਆਇਨਸਟਾਈਨ ਦੀ ਗੱਲ ਕਰ ਲਈਏ, ਜਿੰਨੇ ਹੀ ਸਤਿੰਦਰਨਾਥ ਬੋਸ ਦੀ ਗੱਲ ਕਰ ਲਈਏ, ਹਿਗਸ ਦੀ ਗੱਲ ਕਰ ਲਈਏ, ਜਿੰਨੇ ਵੱਡੇ ਵੱਡੇ ਵਿਗਿਆਨੀ ਹੋਏ ਨੇ ਹੁਣ ਤੱਕ, ਇਹਨਾਂ ਵਿਗਿਆਨੀਆਂ ਦਾ ਜੀਵਨ ਪੜ੍ਹੋ। ਲਗਭਗ ਕੋਈ 1625 ਵਿੱਚ ਖੋਜ ਕਰ ਰਿਹਾ, ਕੋਈ 1688 ਵਿੱਚ ਕਰ ਰਿਹਾ, ਕੋਈ 1700 ਦੇ ਏੜ ਗੇੜ ਦੇ ਕਰ ਰਿਹਾ। ਲੇਕਿਨ ਜੋ ਗੁਰਬਾਣੀ ਦੇ ਵਿੱਚ ਗੱਲਾਂ ਲਿਖੀਆਂ, ਜੋ ਗੁਰਬਾਣੀ ਪੜ੍ਹਨ ਨੂੰ ਮਿਲਦੀ ਹੈ, ਉਹ ਸੰਨ 1170 ਦੇ ਵਿੱਚ ਨਾਮਦੇਵ ਜੀ ਦਾ ਪ੍ਰਕਾਸ਼ ਹੁੰਦਾ, ਹੋਰ ਭਗਤਾਂ ਦਾ, ਜਿਹੜੇ ਲਗਭਗ 11ਵੀਂ 12ਵੀਂ ਸਦੀ ਦੇ ਵਿੱਚ ਸਾਡੇ ਭਗਤ ਇੱਥੇ ਹੋਏ। ਸਾਂਈਸ ਨੇ, ਵਿਗਿਆਨ ਨੇ ਹੁਣ ਤੱਕ ਜੋ ਹੈ ਉਹ ਤਿੰਨ ਤਰ੍ਹਾਂ ਦੀ ਖੋਜ ਕੀਤੀ ਹੈ। ਉਹਨਾਂ ਦਾ ਫੋਕਸ ਜਿਹੜਾ ਹੈ ਉਹ ਤਿੰਨ ਤਰ੍ਹਾਂ ਤੇ ਰਿਹਾ। ਪਹਿਲਾ, ਇਹ ਜੋ ਪਸਾਰਾ ਹੈ, ਜੋ ਬ੍ਰਹਿਮੰਡ ਹੈ, ਇਹ ਕਦੋਂ ਹੋਂਦ ਵਿੱਚ ਆਇਆ। ਪਹਿਲੀ ਉਹਨਾਂ ਦੀ ਇੱਥੇ ਸੂਈ ਹੈ ਕਿ ਇਹ ਪਸਾਰਾ ਹੋਂਦ ਵਿੱਚ ਕਦੋਂ ਆਇਆ। ਦੂਸਰੀ ਖੋਜ ਹੈ ਇਹ ਮਟੀਰੀਅਲ ਕਿੱਥੋਂ ਆਇਆ, ਕਦੋਂ ਆਇਆ, ਮਟੀਰੀਅਲ ਕਿੱਥੋਂ ਆਇਆ, ਕਿਵੇਂ ਇਹ ਬਣਿਆ। ਤੇ ਤੀਸਰੀ ਜਿਹੜੀ ਜੋ ਨੇਚਰ ਦੇ ਵਿੱਚੋਂ, ਕੁਦਰਤ ਦੇ ਵਿੱਚੋਂ ਉਹਨਾਂ ਨੇ ਚੀਜ਼ਾਂ ਲੈ ਕੇ ਉਹਨਾਂ ਦੇ ਰਾਹੀਂ ਉਹਨਾਂ ਨੇ ਖੋਜ ਕੀਤੀ, ਜਿਹੜੀ ਸਾਡੇ ਕੋਲ ਟੈਕਨੋਲੋਜੀ ਹੈ। ਜਿਵੇਂ ਆਹ ਮਾਈਕ ਦੇ ਵਿੱਚ ਮੈਂ ਇੱਥੇ ਬੋਲ ਰਿਹਾ ਔਰ ਮੇਰਾ ਇਹਨਾਂ ਮਾਈਕ ਦੇ ਰਾਹੀਂ ਜੋ ਬਾਕਸ ਲੱਗੇ ਹੋਏ ਨੇ, ਇਹਨਾਂ ਦੇ ਥਰੂ ਮੇਰੀ ਆਵਾਜ਼ ਜਿਹੜੀ ਉਹ ਮਲਟੀ ਟਾਈਮ ਜਿਹੜੀ ਹੈ ਉਹ ਇਸ ਤੋਂ ਜ਼ਿਆਦਾ ਵੱਧ ਕੇ ਤੁਹਾਡੇ ਤੱਕ ਸੁਣਾਈ ਦਿੱਤੀ ਜਾ ਰਹੀ ਹੈ। ਇਹ ਕਿੱਥੋਂ ਖੋਜ ਹੋਈ? ਜਦੋਂ ਉਹਨਾਂ ਕੁਦਰਤ ਦਾ ਨਜ਼ਾਰਾ ਦੇਖਿਆ ਵੀ ਜਦੋਂ ਕਿਸੇ ਇੱਕ ਐਸੀ ਜਗ੍ਹਾ ਦੇ ਉੱਤੇ ਬੋਲਿਆ ਜਾਂਦਾ ਹੈ ਜੋ ਚਾਰ ਚੁਫੇਰੇ ਤੋਂ ਕਵਰ ਹੈ ਔਰ ਮੇਰੀ ਆਵਾਜ਼ ਨੂੰ ਟਕਰਾਂਦੀ ਹੈ, ਮੇਰੀ ਆਵਾਜ਼ ਮੇਰੇ ਕੋਲ ਜਦੋਂ ਸਾਹਮਣੇ ਟੱਕਰ ਮਾਰ ਕੇ ਵਾਪਸ ਆਉਂਦੀ ਹੈ, ਉਹ ਕਈ ਗੁਣਾ ਹੋ ਕੇ ਆਉਂਦੀ ਹੈ। ਤੁਸੀਂ ਖੂਹ ਦੇ ਵਿੱਚ ਆਵਾਜ਼ ਮਾਰਿਓ, ਤੁਹਾਡੀ ਆਵਾਜ਼ ਥੋੜ੍ਹੀ ਹੋਏਗੀ ਲੇਕਿਨ ਆਏਗੀ ਬਹੁਤੀ। ਪਹਾੜ ਦੇ ਵਿੱਚ ਕਿਸੇ ਵਿੱਚ ਜਾ ਕੇ ਆਵਾਜ਼ ਮਾਰਿਓ, ਤੁਹਾਡੀ ਆਵਾਜ਼ ਥੋੜ੍ਹੀ ਹੋਏਗੀ ਲੇਕਿਨ ਟਕਰਾ ਕੇ ਤੁਹਾਨੂੰ ਉਸ ਤੋਂ ਕਈ ਗੁਣਾ ਵੱਧ ਸੁਣਾਈ ਦੇਗੀ। ਸਾਂਈਸ ਨੇ ਇੱਥੋਂ ਖੋਜ ਕੀਤੀ। ਗ੍ਰੈਵਿਟੇਸ਼ਨ ਦੀ ਜਿਹੜੀ ਆ ਉਹ ਕਿੱਥੋਂ ਹੋਈ ਸੀ? ਗੁਰਤਵਾ ਬਲ ਜਿਹਨੂੰ ਅਸੀਂ ਕਹਿੰਦੇ ਆ, ਜੋ ਨਿਊਟਰਾਨ ਨੇ ਕੀਤੀ ਖੋਜ। ਕਹਿੰਦੇ ਵੀ ਇੱਕ ਵਾਰ ਉਹ ਕਿਸੇ ਸੇਬ ਦੇ ਦਰਖਤ ਦੇ ਥੱਲੇ ਸੁੱਤਾ ਹੋਇਆ ਸੀ, ਲੰਮਾ ਪਿਆ ਸੀ। ਥੋੜ੍ਹੇ ਸਮੇਂ ਬਾਅਦ ਕੀ ਹੋਇਆ ਕਿ ਇੱਕ ਹਵਾ ਦਾ ਝੋਂਕਾ ਹੁੰਦਾ, ਉਸ ਦਰਖਤ ਦੇ ਸੇਬ ਪੱਕੇ ਹੋਏ ਸਨ। ਅਕਸਰ ਤੁਸੀਂ ਵੇਖਦੇ ਹੋ ਜਦੋਂ ਦਰਖਤ ਦਾ ਫਲ ਪੱਕ ਜਾਂਦਾ, ਉਹ ਆਪਣੇ ਆਪ ਹੀ ਥੋੜ੍ਹੇ ਜਿਹੇ ਹਵਾ ਦੇ ਝੋਂਕੇ ਦੇ ਨਾਲ ਧਰਤੀ ਤੇ ਡਿੱਗ ਜਾਂਦਾ। ਨਿਊਟਰਾਨ ਧਰਤੀ ਤੇ ਲੰਮਾ ਪਿਆ ਹੋਇਆ। ਉਹਨੇ ਨਿਊਟਨ ਨੇ ਕੀ ਦੇਖਿਆ ਕਿ ਜਦੋਂ ਹਵਾ ਦਾ ਝੋਂਕਾ ਆਇਆ, ਇੱਕ ਸੇਬ ਟੁੱਟ ਕੇ ਦਰਖਤ ਦਾ ਧਰਤੀ ਦੇ ਵੱਲ ਡਿੱਗ ਪਿਆ। ਪਹਿਲਾਂ ਵੀ ਡਿੱਗਦੇ ਸੀ, ਬੜਿਆਂ ਨੇ ਵੇਖੇ ਹੋਣਗੇ, ਉਹਨੇ ਵੀ ਹੋ ਸਕਦਾ ਵੇਖਿਆ ਹੋਵੇ, ਲੇਕਿਨ ਇਹ ਜਦੋਂ ਉਹਨੇ ਕੁਦਰਤ ਦਾ ਨਜ਼ਾਰਾ ਵੇਖਿਆ ਤੇ ਸਵਾਲ ਆਇਆ ਦਿਮਾਗ ਦੇ ਵਿੱਚ।
ਕਿ ਇਹ ਸੇਬ ਟੁੱਟ ਕੇ ਧਰਤੀ ਵੱਲ ਹੀ ਕਿਉਂ ਆਇਆ, ਥੱਲੇ ਨੂੰ, ਉਤਾਂਹ ਨੂੰ ਕਿਉਂ ਨਹੀਂ ਗਿਆ? ਵੇਖੋ, ਜੇ ਮੇਰੇ ਵਰਗੇ ਕੋਲ ਡਿੱਗਦਾ, ਮੈਂ ਚੁੱਕ ਕੇ ਕਹਿਣਾ ਸੀ, ਚੱਲ ਮੈਨੂੰ ਉੱਤੇ ਨਹੀਂ ਚੜ੍ਹਨਾ ਪਿਆ, ਮੈਂ ਖਾ ਲੈਣਾ ਸੀ ਉਹਨੂੰ ਮਾੜਾ ਸਾਫ਼ ਕਰਕੇ। ਕਿਸੇ ਨੇ ਘਰ ਲੈ ਜਾਣਾ ਸੀ, ਚੱਲ ਜੇਬ 'ਚ ਪਾ ਲੈਣਾ, ਬੱਚਿਆਂ ਵਾਸਤੇ ਲੈ ਜਾਣਾ, ਆਪ ਤੇ ਚੜ੍ਹਿਆ ਨਹੀਂ ਜਾਣਾ, ਚੱਲ ਜਵਾਕਾਂ ਨੂੰ ਦੇ ਆਵਾਂਗਾ। ਲੇਕਿਨ ਉਹਨੇ ਕੀ ਕੀਤਾ ਵੀ ਇਹ ਵੇਖਾਂ ਵੀ ਥੱਲੇ ਨੂੰ ਕਿਉਂ ਆਉਂਦਾ ਹੈ, ਇਹ ਕੀ ਐਸੀ ਪਾਵਰ ਹੈ, ਕਿਹੜੀ ਸ਼ਕਤੀ ਹੈ ਜਿਹੜੀ ਧਰਤੀ ਆਪਣੇ ਨੂੰ ਅਟਰੈਕਟ ਕਰਦੀ ਹੈ ਚੀਜ਼ਾਂ ਨੂੰ। ਇਸ ਅਟਰੈਕਸ਼ਨ ਦੇ ਵਿੱਚੋਂ, ਅਰਥ ਦੀ ਅਟਰੈਕਸ਼ਨ ਦੇ ਵਿੱਚੋਂ ਗ੍ਰੈਵਿਟੇਸ਼ਨ ਦਾ ਜਨਮ ਹੁੰਦਾ ਹੈ। ਕਿਸੇ ਨੇ ਪੰਛੀ ਨੂੰ ਉੱਡਦਿਆਂ ਹੋਇਆਂ ਵੇਖਿਆ, ਉਹਨੇ ਆਖਿਆ ਜੇ ਪੰਛੀ ਇੰਨਾ ਵੱਡਾ ਫੰਭਾਂ ਦੇ ਨਾਲ ਉੱਡ ਕੇ ਇੱਕ ਦੂਸਰੀ ਥਾਂ ਤੋਂ ਮੂਵਮੈਂਟ ਕਰ ਸਕਦਾ ਹੈ, ਤੇ ਸਾਡੇ ਸਾਹਮਣੇ ਜੋ ਐਰੋਪਲੇਨ, ਜਹਾਜ਼, ਹੈਲੀਕਾਪਟਰ ਔਰ ਰੋਕਟ ਔਰ ਪਤਾ ਨਹੀਂ ਅੱਗੇ ਤੋਂ ਅੱਗੇ ਸਾਡੇ ਸਾਹਮਣੇ ਇਹ ਚੀਜ਼ਾਂ ਦੀ ਖੋਜ ਹੋ ਗਈ। ਸੋ ਵਿਗਿਆਨ ਨੇ ਖੋਜ ਕੀਤੀ ਹੈ ਬਾਹਰ ਦੀ, ਵਿਗਿਆਨ ਨੇ ਖੋਜ ਕੀਤੀ ਹੈ ਬ੍ਰਹਿਮੰਡ ਦੀ, ਵਿਗਿਆਨ ਨੇ ਕੀਤੀ ਹੈ ਖੋਜ ਬਾਹਰ ਮੁਖੀ ਦੀ। ਸਾਇੰਸ ਨੇ, ਜੇ ਮੈਂ ਕਹਾਂ ਧਰਮ ਦਾ ਤੇ ਸਾਇੰਸ ਦਾ ਮਕਸਦ ਇੱਕੋ ਹੀ ਹੈ, ਸਾਇੰਸ ਦਾ ਤੇ ਧਰਮ ਦਾ ਮੋਟਿਵ ਇੱਕ ਹੀ ਹੈ। ਸਾਇੰਸ ਵੀ ਚੀਜ਼ਾਂ ਨੂੰ, ਜੋ ਕ੍ਰਿਟੀਕਲ ਚੀਜ਼ਾਂ ਨੇ, ਉਹਨਾਂ ਨੂੰ ਸੌਖੀਆਂ ਕਰਕੇ ਸਾਡੀ ਜ਼ਿੰਦਗੀ ਨੂੰ ਆਸਾਨ ਬਣਾਉਣਾ ਚਾਹੁੰਦੀ ਹੈ, ਸਾਡਾ ਜੀਵਨ ਸੌਖਾ ਬਣਾਉਣਾ ਚਾਹੁੰਦੀ ਹੈ, ਸਾਡੇ ਨੂੰ ਜੋ ਦੁੱਖ ਨੇ, ਤਕਲੀਫਾਂ ਨੇ, ਜੋ ਸਮੱਸਿਆਵਾਂ ਨੇ, ਉਹਨਾਂ ਸਮੱਸਿਆਵਾਂ ਦਾ ਹੱਲ ਕਰਦੀ ਹੈ ਔਰ ਫ੍ਰੀ ਆਫ ਕੋਸਟ ਕਰ ਦਿੰਦੀ ਹੈ ਇੱਕ ਟਾਈਮ ਤੇ ਜਾ ਕੇ। ਕਿਸੇ ਨੇ ਖੋਜ ਕੀਤੀ, ਤੁਹਾਨੂੰ ਪਤਾ ਹੋਣਾ ਹੈ, ਪੋਲੀਓ ਹੋ ਜਾਂਦਾ ਸੀ ਬੱਚਿਆਂ ਨੂੰ, ਬੱਚੇ ਵਿਕਲਾਂਗ ਪੈਦਾ ਹੁੰਦੇ ਸਨ। ਉਹਦੇ ਪਿੱਛੇ ਕਾਰਨ ਕੀ ਸੀ? ਐਨਵਾਇਰਮੈਂਟ ਸਾਡਾ ਜਿਹੜਾ ਸੀ ਉਹ ਇਸ ਤਰ੍ਹਾਂ ਦਾ ਹੋ ਗਿਆ ਸੀ। ਤੁਹਾਨੂੰ ਪਤਾ ਹੋਵੇਗਾ, ਹੁਣ ਵਿਗਿਆਨ ਨੇ ਖੋਜ ਕੀਤੀ ਨਿਊਕਲੀਅਰ।